ਗੁਰੂ ਪਿਆਰੀ ਸਾਧ ਸੰਗਤ ਜੀ, Kaur Brother Music and Kaur Family Jandu Singha ਵੱਲੋਂ ਬੜੇ ਮਾਣ ਨਾਲ ਇੱਕ ਧਾਰਮਿਕ ਗੀਤ ਜੋ ਉਹਨਾਂ ਨੇ 649 ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੇ ਸੰਬੰਧ ਦੇ ਵਿੱਚ ਗੀਤਾਂ ਦੀ ਲੜੀ ਸ਼ੁਰੂ ਕੀਤੀ ਹੈ। ਪੰਜਵਾਂ ਗੀਤ ਹੈ Guru Ravidass Teri Kirpa, ਜਿਸ ਨੂੰ ਬਹੁਤ ਹੀ ਸੁਰੀਲੀ ਗਾਇਕਾ Priya Banga ਜੀ ਨੇ ਗਾਇਆ ਹੈ, ਜਿਸ ਨੂੰ ਲਿਖਿਆ ਹੈ ਲੱਕੀ ਸ਼ੇਰਪੁਰੀਆ ਜੀ ਨੇ, ਮਿਊਜ਼ਿਕ ਦਿੱਤਾ ਹੈ ਅਮਰ ਦਾ ਮਿਊਜ਼ਿਕ ਮਿਰਰ ਔਰ ਪੇਸ਼ਕਸ਼ ਹੈ ਕੌਰ ਬ੍ਰਦਰ ਮਿਊਜ਼ਿਕ ਦੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀਆਂ ਨੇ ਇਸ ਗੀਤ ਨੂੰ ਸੁਣਨਾ ਵੀ ਹੈ, ਸ਼ੇਅਰ ਵੀ ਕਰਨਾ ਹੈ, ਲਾਈਕ ਵੀ ਕਰਨਾ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ। ਬੋਲੇ ਸੋ ਨਿਰਭੈ। ਜੈ ਭੀਮ, ਜੈ ਭਾਰਤ। ਗੁਰੂ ਪਿਆਰੀ ਸਾਧ ਸੰਗਤ ਜੀ, Kaur Brothers Music and Kaur Family and Jandu Singha proudly present ਕਰਦੇ ਹਨ Guru Ravidass Teri Kirpa Apaar। ਇਹ ਇਹਨਾਂ ਦੀ ਕੰਪਨੀ ਦਾ ਪੰਜਵਾਂ ਗੀਤ ਹੈ। ਇਹ ਜੋ ਧਾਰਮਿਕ ਗੀਤ ਹੈ, ਕੌਰ ਬ੍ਰਦਰ ਮਿਊਜ਼ਿਕ ਨੇ 649 ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਤੇ ਇਹ ਇੱਕ ਆਪ ਸੰਗਤਾਂ ਦੇ ਨਾਲ ਵਾਅਦਾ ਕੀਤਾ ਹੈ ਕਿ ਲੜੀਵਾਰ ਧਾਰਮਿਕ ਗੀਤਾਂ ਨੂੰ ਰਿਲੀਜ਼ ਕੀਤਾ ਜਾਵੇਗਾ। ਉਸ ਲੜੀ ਦੇ ਵਿੱਚੋਂ ਇਹ ਪੰਜਵਾਂ ਗੀਤ ਹੈ Guru Ravidass Teri Kirpa, ਜਿਸ ਨੂੰ ਗਾਇਆ ਹੈ ਬਹੁਤ ਹੀ ਉੱਘੀ ਤੇ ਸੁਰੀਲੀ ਗਾਇਕਾ Priya Banga ਜੀ ਨੇ ਅਤੇ ਲਿਖਿਆ ਹੈ ਲੱਕੀ ਸ਼ੇਰਪੁਰੀਆ ਨੇ ਔਰ ਮਿਊਜ਼ਿਕ ਦਿੱਤਾ ਹੈ ਅਮਰ ਦਾ ਮਿਊਜ਼ਿਕ ਮਿਰਰ। ਸੋ ਆਪ ਸੰਗਤਾਂ ਨੂੰ ਸਨਿਮਰ ਬੇਨਤੀ ਹੈ ਕਿ ਇਸ ਗੀਤ ਨੂੰ ਸੁਣਨਾ ਵੀ ਹੈ, ਲਾਈਕ ਵੀ ਕਰਨਾ ਹੈ ਅਤੇ ਸ਼ੇਅਰ ਵੀ ਕਰਨਾ ਹੈ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਰਭੈ। ਜੈ ਗੁਰਦੇਵ, ਜੈ ਭੀਮ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.